ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸਾਰੇ ਬਹੁਤ ਵਧੀਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਬਲੌਗ ਬਾਬਾ ਜੀ ਦੇ ਅਸ਼ੀਰਵਾਦ ਨਾਲ ਸ਼ੁਰੂ ਕਰਨ ਚੱਲੇ ਆ। ਮੰਦਰ ਸਾਫ਼ ਕਰਨ ਲੱਗੀ ਆ, ਹਨਾ, ਕਿਉਂਕਿ ਡੀਪ ਕਲੀਨਿੰਗ ਆਪਾਂ ਕੱਲ ਕਰ ਚੁੱਕੇ ਆ। ਅੱਜ ਮੈਂ ਆਪਣਾ ਮੰਦਰ ਸਾਫ਼ ਕਰਨ ਲੱਗੀ ਆ because ਬੱਚੇ ਸੁੱਤੇ ਪਏ ਨੇ, ਅਮਨ ਜੀ ਵੀ ਸੁੱਤੇ ਪਏ ਨੇ, ਸਾਰੇ ਸੁੱਤੇ ਪਏ ਨੇ। ਤੇ ਮੈਂ ਅਰਲੀ ਆਬਵੀਅਸ ਹਮੇਸ਼ਾ 4:45, ਸੌਰੀ, 5:45, 5:30 ਉੱਠ ਜਾਂਦੀ ਹੁੰਨੀ ਆ, ਕਿਉਂਕਿ ਮੈਂ ਆਪਣਾ ਪਾਠ ਪੂਜਾ ਕਰਨਾ ਹੁੰਦਾ। ਪਾਠ ਪੂਜਾ ਨਹੀਂ ਮੈਂ ਆਪਣਾ ਮਿਸ ਕਰ ਸਕਦੀ ਹੈਗੀ, ਉਹ ਮੈਂ ਕਰਨਾ ਹੀ ਕਰਨਾ, ਹਨਾ। ਤੇ ਹੁਣ ਅੱਜ ਮੰਦਰ ਦਾ ਸੀਗਾ, ਮੈਨੂੰ ਐ ਸੀਗਾ ਵੀ ਕਲੀਨ ਕਰਾਂ, ਕਿਉਂਕਿ ਅੱਜ ਅਕਸ਼ੈ ਤ੍ਰਿਤੀਆ ਹੈ। ਸਾਰਿਆਂ ਨੂੰ ਪਹਿਲੀ ਗੱਲ ਤਾਂ ਅਕਸ਼ੈ ਤ੍ਰਿਤੀਆ ਦੀ ਬਹੁਤ ਸਾਰੀ ਵਧਾਈਆਂ, ਹਨਾ। ਸੋ ਅੱਜ ਅਕਸ਼ੈ ਤ੍ਰਿਤੀਆ ਹੈ। ਜੋ ਵੀ ਇਨਸਾਨ ਅੱਜ ਦੇ ਦਿਨ ਜੋ ਵੀ ਮੰਗ ਲੂਗਾ ਜਾਂ ਜੋ ਵੀ ਸਿੱਧ ਕਰ ਲੂਗਾ, ਉਹ ਅੱਜ ਦੇ ਦਿਨ ਸਿੱਧ ਹੋ ਸਕਦਾ ਹੈ। ਤੁਸੀਂ ਕੁਝ ਵੀ ਸਿੱਧ ਕਰ ਸਕਦੇ ਹੋ, because ਅੱਜ ਬਹੁਤ ਵੱਡਾ ਦਿਨ ਹੈ ਔਰ ਇਹ 10 ਸਾਲ ਬਾਅਦ ਆਇਆ ਹੈ ਤੇ ਇਹਦੇ ਵਿੱਚ ਹੀ ਗਜ ਕੇਸਰੀ ਯੋਗ ਵੀ ਬਣ ਰਿਹਾ ਹੈ ਤੇ ਚੰਦਰਮਾ ਤੇ ਸੂਰਯ ਇਕੱਠੇ ਆ ਰਹੇ ਨੇ। ਬਹੁਤ ਅੱਛਾ ਯੋਗ ਬਣ ਰਿਹਾ ਵੀ ਜੋ ਜੋ ਚੀਜ਼ਾਂ ਮੈਂ ਤੁਹਾਨੂੰ ਕੱਲ ਦੱਸੀਆਂ ਸੀਗੀਆਂ, ਜੇ ਉਹ ਬਾਏ ਕਰ ਲਓਗੇ ਤਾਂ ਬਹੁਤ ਵਧੀਆ ਮਤਲਬ ਇਫੈਕਟ ਹੋਣ ਵਾਲਾ ਹੈ। ਆਪਾਂ ਵੀ ਅੱਜ ਸ਼ਾਪਿੰਗ ਕਰਨ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਕਿੱਥੋਂ ਕੀ ਕੀ ਲਿਆ ਔਰ ਕੀ ਕੀ ਸਮਾਨ ਖਰੀਦ ਕੇ ਲਿਆਈ, ਹਨਾ। ਦੇਖੋ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਆਪਾਂ ਬਾਜ਼ਾਰ ਜਾਈਦਾ, ਕੋਈ ਨਾ ਕੋਈ ਚੀਜ਼ ਭੁੱਲ ਜਾਈਦੀ ਹੈ। ਵੈਸੇ ਮੈਂ ਇਹ ਸਾਰੀਆਂ ਚੀਜ਼ਾਂ ਲਿਖ ਕੇ ਲੈ ਕੇ ਜਾਊਂਗੀ ਵੀ ਮੈਂ ਕੀ ਕੀ ਲੈ ਕੇ ਆਉਣਾ ਹੈ, ਤੇ ਮੇਨਲੀ ਪੰਜ ਛੇ ਚੀਜ਼ਾਂ ਹੀ ਨੇ ਤੇ ਉਹ ਡੈਫੀਨੇਟਲੀ ਲਿਖ ਕੇ ਲੈ ਕੇ ਜਾਣਾ। ਟਰਾਈ ਕਰਾਂਗੇ ਕਿ ਚਾਂਦੀ ਜਾਂ ਗੋਲਡ ਦਾ ਸਿੱਕਾ ਜ਼ਰੂਰ ਖਰੀਦ ਕੇ ਲਿਆਵਾਂ। ਜਿੱਦਾਂ ਦੀ ਆਪਣੀ ਪਾਕਟ ਹੋਊਗੀ, ਉਦਾਂ ਕਰਾਂਗੇ, ਠੀਕ ਹੈ। ਸੋ ਇੱਥੇ ਮੰਦਰ ਸੈਟਿੰਗ ਹੋ ਰਹੀ ਹੈ। ਸਭ ਤੋਂ ਪਹਿਲਾਂ ਵਿਸ਼ਨੂੰ ਭਗਵਾਨ ਜੀ ਤੇ ਲਕਸ਼ਮੀ ਮਾਤਾ ਦੇ ਫੋਟੋ ਮੈਂ, ਮਤਲਬ ਮੂਰਤੀ ਮੈਂ ਰੱਖਤੀ, ਕਿਉਂਕਿ ਅੱਜ ਉਹਨਾਂ ਦਾ ਸਭ ਤੋਂ ਵੱਡਾ ਦਿਨ ਹੈ। ਅੱਜ ਦੇ ਦਿਨ ਐਕਚੁਅਲੀ ਲਕਸ਼ਮੀ ਮਾਤਾ ਜੀ ਅੰਮ੍ਰਿਤ ਮੰਥਨ ਚੋਂ ਨਿਕਲ ਕੇ ਆਏ ਸੀਗੇ, ਹਨਾ। ਲਕਸ਼ਮੀ ਜੀ ਦੇ ਬਿਨਾਂ ਕਿਸੇ ਦਾ ਵੀ ਨਹੀਂ ਸਰਦਾ ਹੈਗਾ, ਸਭ ਨੂੰ ਲੋੜ ਹੈ ਇਹਨਾਂ ਦੀ। ਜਿੱਥੇ ਲਕਸ਼ਮੀ ਮਾਤਾ ਹੋਣਗੇ, ਉੱਥੇ ਹੀ ਪੈਸਾ ਹੋਊਗਾ ਸਭ ਨੂੰ। ਮੈਂ ਕਹਿੰਦੀ ਆ, ਕਿਹੜਾ ਬੰਦਾ ਜਿਹੜਾ ਕਹੂਗਾ ਵੀ ਮੈਨੂੰ ਲਕਸ਼ਮੀ ਦੀ ਲੋੜ ਨਹੀਂ ਹੈਗੀ, ਮੈਨੂੰ ਪੈਸੇ ਦੀ ਲੋੜ ਨਹੀਂ ਹੈਗੀ, ਹਨਾ। ਸੋ ਇਸ ਕਰਕੇ ਅੱਜ ਉਹਨਾਂ ਦਾ ਦਿਨ ਹੈ, ਅੱਜ ਉਹਨਾਂ ਦੀ ਪੂਜਾ ਦਾ ਦਿਨ ਹੈ। ਆਪਾਂ ਅੱਜ ਉਹਨਾਂ ਦੀ ਪੂਜਾ ਸਟਾਰਟ ਕਰਾਂਗੇ, ਹਨਾ। ਸਾਰੀ ਮੂਰਤੀਆਂ ਧੋ ਕੇ ਉਹਨਾਂ ਨੂੰ ਗੰਗਾ ਜਲ ਦੇ ਨਾਲ ਪਵਿੱਤਰ ਕਰਕੇ ਤੇ ਫੇਰ ਆਪਾਂ ਸਾਰੀ ਅੱਜ ਜੋਤ ਧੂਫ ਕਰਕੇ ਫੇਰ ਆਪਾਂ ਉੱਧਰ ਜਾਵਾਂਗੇ। ਪੰਜਾਬੀ ਬਾਗ ਵੀ ਆਪਣਾ ਖਾਸਾ ਕੰਮ ਪਿਆ, ਹਨਾ, ਤੇ ਕੰਮ ਵੀ ਫਿਨਿਸ਼ ਕਰਨਾ ਹੈ। ਤੇ ਕਿਉਂਕਿ ਕੱਪੜੇ ਵੀ ਲੋਕਾਂ ਦੇ ਦੇਣੇ ਆ, ਜੇ ਕੰਮ ਕਰਾਂਗੇ, ਮਿਹਨਤ ਕਰਾਂਗੇ ਤਾਂ ਹੀ ਲਕਸ਼ਮੀ ਆਉਣਗੇ, ਹਨਾ। ਤੇ ਮਿਹਨਤ ਨਾਲ ਹੀ ਲਕਸ਼ਮੀ ਮਾਤਾ ਆਉਣਗੇ, ਐ ਤਾਂ ਬੈਠੇ ਬਿਠਾਏ ਤਾਂ ਉਹ ਵੀ ਨਹੀਂ ਆਉਣ ਲੱਗੇ, ਪੈਸੇ ਵੀ ਨਹੀਂ ਆਉਣ ਲੱਗੇ ਹੈਗੇ। ਸੋ ਕੰਮ ਤਾਂ ਕਰਨਾ ਪੈਂਦਾ, ਰਾਈਟ? ਤੇ ਇੱਥੇ ਮੈਂ ਹੁਣ ਜਿਹੜਾ ਉਹਨਾਂ ਦਾ ਕੱਪੜਾ ਹੁੰਦਾ, ਜਿਹੜੇ ਵੀ ਮੇਰੇ ਬਾਬਾ ਜੀ ਦੇ ਸੁੱਚੇ ਕੱਪੜੇ ਰੱਖੇ ਹੋਏ ਨੇ, ਉਹ ਸਾਰੇ ਆਪਾਂ ਸਾਫ਼ ਕਰ, ਮਤਲਬ ਧੋਣ ਨੂੰ ਪਾ ਦਾਂਗੇ। ਇਹ ਮੈਂ ਇਕੱਲੇ ਧੋਨੀ ਹੁੰਨੀ ਆ, ਕਿਉਂਕਿ ਮੈਂ ਆਪਣੇ ਜਿਹੜੇ ਸਾਡੇ ਕੱਪੜੇ ਹੁੰਦੇ ਨੇ, ਉਹ ਤੁਹਾਨੂੰ ਪਤਾ ਥੋੜੇ ਗੰਦੇ ਹੁੰਦੇ ਨੇ, ਹਨਾ, ਬੱਚਿਆਂ ਦੇ ਵੀ ਕੱਪੜੇ ਗੰਦੇ ਹੁੰਦੇ ਨੇ, ਪੋਟੀ ਸੁਸੂ ਵਾਲੇ ਹੁੰਦੇ ਨੇ। ਪਰ ਇਹ ਜਿਹੜੇ ਬਾਬਾ ਜੀ ਦੀ ਚੱਦਰ ਹੁੰਦੀ ਹੈ ਜਾਂ ਬਾਬਾ ਜੀ ਦਾ ਜਿਹੜਾ ਵੀ ਕੁਝ ਛੋਟਾ ਮੋਟਾ ਸਮਾਨ ਹੁੰਦਾ, ਉਹ ਸਾਰਾ ਮੈਂ ਕੱਲਾ ਧੋਨੀ ਆ, because ਉਹ ਸੁੱਚੇ ਹੁੰਦੇ ਨੇ। ਉਹ ਮੈਂ ਧੋਂਦੀ ਵੀ ਆਪ ਆ, because ਮੈਨੂੰ ਐ ਹੁੰਦਾ ਵੀ ਉਹ ਸੁੱਚੇ ਹੁੰਦੇ ਨੇ, ਹਨਾ। ਹੁਣ ਮੇਰਾ ਗੰਗਾ ਜਲ ਵੀ ਫਿਨਿਸ਼ ਹੋ ਚੁੱਕਿਆ ਤੇ ਗੰਗਾ ਜਲ ਲੈ ਕੇ ਆਉਣਾ। ਮੈਂ ਮਾਸੀ ਨੂੰ ਵੀ ਕਿਹਾ ਸੀ, ਮਾਸੀ ਹਰਿਦੁਆਰ ਮੈਨੂੰ ਲੱਗਦਾ ਜਾ ਕੇ ਆਏ ਨੇ, ਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਮੈਨੂੰ ਗੰਗਾ ਜਲ ਜ਼ਰੂਰ ਲਿਆ ਕੇ ਦਿਓ, ਹਨਾ। ਤੇ ਹੋਪ ਸੋ ਲਿਆਏ ਨੇ, ਪਤਾ ਨਹੀਂ, ਨਹੀਂ ਮੈਂ ਪੁੱਛੂੰਗੀ, ਫੋਨ ਨਹੀਂ ਕੀਤਾ, ਕਾਫੀ ਦਿਨ ਹੋ ਗਏ, ਸਾਡੇ ਮਾਸੀ ਭਾਂਜੀ ਦੀ ਗੱਲ ਵੀ ਨਹੀਂ ਹੋਈ ਹੈਗੀ। ਤੇ ਨਹੀਂ ਤਾਂ ਫਿਰ ਆਪਾਂ ਇੱਥੋਂ ਤਾਂ ਲਵਾਂਗੇ, ਕਿਉਂਕਿ ਹਰਿਦੁਆਰ ਹਲੇ ਮੇਰੇ ਤੋਂ ਤਾਂ ਜਾ ਨਹੀਂ ਹੋਣਾ ਹੈਗਾ ਵੀ ਗੰਗਾ ਜਲ ਲੈ ਕੇ ਆਉਣ ਲਈ, ਤੇ ਆਪਾਂ ਇੱਥੋਂ ਹੀ ਬਾਏ ਕਰ ਲਾਂਗੇ, ਹਨਾ। ਤੇ ਹੁਣ ਆਪਣਾ ਸਾਰਾ ਕੁਝ ਰੈਡੀ ਆ। ਠਾਕੁਰ ਜੀ ਆਪਣੇ ਨਾਨਕੇ ਗਏ ਹੋਏ ਨੇ, ਠਾਕੁਰ ਜੀ ਨੂੰ ਅੱਜ ਲੈ ਕੇ ਆਉਣਾ, because Thakur ji ਨੂੰ ਨਾ ਜਦੋਂ ਮੈਂ 2-3 ਦਿਨ ਰਹਿਣ ਗਈ ਸੀ ਤਾਂ ਨਾਲ ਲੈ ਗਈ ਸੀਗੀ, because ਫਿਰ ਮਗਰੋਂ ਕੇਅਰ ਨਹੀਂ ਹੁੰਦੀ, because ਅਮਨ ਦਿਨੇ ਦਿਨੇ ਤਾਂ ਸਾਂਭ ਲੈਂਦੇ ਨੇ, ਰਾਤ ਨੂੰ ਫਿਰ ਉਹਨਾਂ ਨੂੰ ਔਖਾ ਲੱਗਦਾ ਵੀ ਸਵਾਉਣਾ ਕਰਨਾ, ਹਨਾ, ਰੋਟੀ ਜੋ ਵੀ ਭੋਗ ਲਾਉਣਾ ਸਭ ਕੁਝ, ਰਾਤ ਨੂੰ ਫਿਰ ਉਹਨਾਂ ਨੂੰ ਔਖਾ ਲੱਗਦਾ। ਫਿਰ ਇਸ ਕਰਕੇ ਵੀ ਮੈਂ ਉਹਨਾਂ ਨੂੰ ਨਾਲ ਲੈ ਗਈ ਸੀਗੀ ਤੇ ਹੁਣ ਉੱਥੋਂ ਕੱਲ੍ਹ ਨੂੰ ਲੈ ਕੇ ਆਵਾਂਗੇ। ਆ ਸਾਰਾ ਆ ਮੈਂ ਨਾ ਕ੍ਰਿਸਟਲ ਦਾ ਬਾਊਲ ਰੱਖਿਆ ਹੋਇਆ, ਸੋਹਣਾ ਹੈ ਨਾ ਇਹ। ਇਹ ਮੈਂ ਨਾ ਜਦੋਂ ਠਾਕੁਰ ਜੀ ਨੂੰ ਵੀ ਨਵਾਉਣੀ ਆ, ਇਹਦੇ 'ਚ ਬਿਠਾ ਲੈਂਦੀ ਆ, ਸਵਿਮਿੰਗ ਪੂਲ ਵਾਂਗ ਬਣ ਜਾਂਦਾ ਹੈ ਨਾ, ਮਤਲਬ ਬਹੁਤ ਸੋਹਣਾ। ਇਹਦੇ ਵਿੱਚ ਸਾਰਾ ਕੁਝ ਜੋ ਵੀ ਧੋਣਾ ਕਰਨਾ ਮੈਂ ਉਹ ਸਾਰਾ ਇਹਦੇ ਵਿੱਚ ਕਰ ਦਿੰਦੀ ਹੁੰਨੀ ਆ। ਸੋ ਚਲੋ ਹੁਣ ਆਪਾਂ ਚੱਲਦੇ ਹਾਂ ਪੰਜਾਬੀ ਬਾਗ। ਫਾਈਨਲੀ ਕੰਮ ਇੱਧਰਲਾ ਫਿਨਿਸ਼ ਹੋ ਕੇ ਪੰਜਾਬੀ ਬਾਗ ਪਹੁੰਚ ਗਏ। ਜਾਂਦੇ ਨੂੰ ਮੰਮੀ ਨੇ ਏਸੀ ਸਰਵਿਸ ਕਰਨ ਲਈ ਬੁਲਾਏ ਹੋਏ ਸੀਗੇ, ਇੰਨਾ ਗਾਹ ਪਿਆ ਹੋਇਆ ਸੀਗਾ। ਮੈਂ ਕਿਹਾ ਮੰਮੀ ਅੱਜ ਦੇ ਦਿਨ ਤਾਂ ਦਿਲ ਘਬਰਾਉਂਦਾ ਸੀਗਾ, ਹਨਾ, ਅੱਜ ਦਾ ਦਿਨ ਤਾਂ ਤੁਸੀਂ ਸਾਫ਼ ਸਫਾਈਆ ਕਰਨਾ ਸੀਗਾ ਤੇ ਤੁਸੀਂ ਏਸੀ ਸਰਵਿਸ ਕਰਾਉਣ ਲੱਗੇ। ਕਹਿੰਦੇ ਇਹ ਵੀ ਤਾਂ ਸਾਫ਼ ਸਫਾਈਆ ਹੀ ਹੈ। ਮੈਂ ਤੇ ਅਮਨ ਜਾ ਕੇ ਬੈਠੇ, ਆਹੀ ਆ ਸਾਡਾ ਰੂਮ ਹੈ, ਹਨਾ, ਅਸੀਂ ਇੱਥੇ ਹੀ ਦੁਪਹਿਰਾ ਕੱਟਦੇ ਹੁੰਨੇ ਆ। ਇਹ ਵੈਸੇ ਵੀ ਮੈਨੂੰ ਜਦੋਂ ਅਸੀਂ ਘਰ ਬਣਾਇਆ ਸੀ ਮੇਰਾ ਰੂਮ ਮੈਨੂੰ ਦਿੱਤਾ ਸੀਗਾ, ਤੇ ਅਮਨ ਇੱਥੇ ਜਾ ਕੇ ਬਹਿ ਗਏ, ਉਸੇ ਰੂਮ ਦੀ ਸਰਵਿਸ ਹੋ ਰਹੀ ਸੀਗੀ। ਚਲ ਮੈਂ ਕਿਹਾ ਵੀ ਮੈਂ ਉੱਧਰ ਜਾ ਕੇ ਬੱਚਿਆਂ ਕੋਲ ਬਹਿ ਜਾਂਦੀ ਹਾਂ, ਅਮਨ ਉੱਧਰ ਬੈਠੇ ਰਹਿਣਗੇ, ਤੇ ਕਿਉਂਕਿ ਫਿਰ ਬੰਦਿਆਂ 'ਚ ਬਹਿਣਾ ਵੀ ਔਖਾ ਲੱਗਦਾ, ਇਸ ਕਰਕੇ ਫਿਰ ਅਮਨ ਨੇ ਸਰਵਿਸ ਕੋਲ ਖੜ ਕੇ ਕਰਾ ਲਈ। ਫਿਰ ਅਮਨ ਨੇ ਦੱਸ ਕੇ ਵੀ ਇੱਥੋਂ, ਹਨਾ, ਵੀ ਫਿਰ ਉਹਨਾਂ ਨੇ ਇਹ ਵੀ ਕਹਿ ਕੇ ਗਏ ਨੇ ਵੀ ਜਿਹੜੇ ਏਸੀ ਦੀਆਂ ਜਾਲੀਆਂ ਨੇ ਉਹ ਕੱਢ ਕੇ ਡੈਫੀਨੇਟਲੀ ਤੁਹਾਨੂੰ 15 ਕੁ ਦਿਨ ਬਾਅਦ, 10 ਦਿਨ ਬਾਅਦ ਧੋਣੀਆਂ ਚਾਹੀਦੀਆਂ ਨੇ। ਔਰ ਮੰਮੀ ਕਦੇ ਵੀ ਨਹੀਂ ਧੋਂਦੇ। ਉਹਨਾਂ ਨੇ ਜਦ ਏਸੀ ਖੋਲ੍ਹਿਆ ਨਾ, ਉਹ ਕਹਿੰਦੇ ਓ ਹੋ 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 ਹੋ, ਵੀ ਇਹ ਤਾਂ ਐ ਲੱਗਦਾ ਜਿਵੇਂ ਜਾਲੀਆਂ ਕਦੇ ਵੀ ਨਹੀਂ ਧੋਤੀਆਂ ਹੋਈਆਂ। ਮੰਮਾ ਸਾਫ਼ ਵੀ ਕਿਵੇਂ ਕਰਨ, ਹਨਾ, ਕਿਉਂਕਿ ਬਹੁਤ ਉੱਚਾ ਲੱਗਿਆ ਹੋਇਆ ਏਸੀ ਤੇ ਆਪਾਂ ਨੂੰ ਘੋੜੀ ਲਾ ਕੇ ਚੜ੍ਹਨਾ ਪੈਂਦਾ। ਫਿਰ ਮੈਂ ਮੰਮੀ ਨੂੰ ਰੋਕਦੀ ਹਾਂ ਵੀ ਤੁਸੀਂ ਘੋੜੀ ਲਾ ਕੇ ਨਾ ਕਿਤੇ ਚੜ੍ਹ ਜਿਓ, ਵੀ ਹੋਰ ਕੋਈ, ਹਨਾ, ਗਿਰ ਗੁਰ ਜਾਓ, ਸੱਟ ਫੇਟ ਖਾ ਲਓ, ਫਿਰ ਉਹ ਸਾਨੂੰ ਔਖਾ ਹੋ ਜਾਣਾ। ਇੱਥੇ ਮੈਂ ਸਾਰਿਆਂ ਨੂੰ ਤੰਗ ਕਰ ਰਹੀ ਹਾਂ, ਸ਼ਰਾਰਤਾਂ ਕਰ ਰਹੇ ਹਾਂ ਅਸੀਂ ਰਲ ਕੇ ਬੈਠੇ, ਤੇ ਮਤਲਬ ਇਕੱਠੇ ਹੋ ਜਾਈਦਾ, ਹਨਾ। ਇਹਨਾਂ ਦਾ ਵੀ ਨਹੀਂ ਜੀ ਲੱਗਦਾ, ਇਹ ਵੀ ਜਦ ਮੈਂ ਪਹੁੰਚ ਜਾਂਦੀ ਹਾਂ ਫਿਰ ਦੀਦੀ ਅਸੀਂ ਵੀ ਆ ਗਏ, ਹਨਾ। 11, 11:30 ਮੈਂ ਪਹੁੰਚਦੀ ਹਾਂ, ਮਤਲਬ ਕਈ ਵਾਰ ਜਦੋਂ ਜ਼ਿਆਦਾ ਅਰਲੀ ਹੁੰਦਾ ਤਾਂ 10:30 ਪਹੁੰਚਦੀ ਹਾਂ, ਨਹੀਂ ਤਾਂ 11, 11:30 ਮੈਂ ਹੱਦ ਪਹੁੰਚ ਜਾਂਦੀ ਹਾਂ, ਹਨਾ। ਇਹ ਆਉਂਦੀਆਂ ਹੁੰਦੀਆਂ ਨੇ 12, 12:30, ਦੀਦੀ ਪਹੁੰਚ ਗਏ, ਮੈਂ ਵੀ, ਅਸੀਂ ਵੀ ਆ ਗਏ, ਫਿਰ ਇਹ ਐ ਪਹੁੰਚ ਜਾਂਦੇ ਹੁੰਦੇ ਆ। ਹੁਣ ਮੈਂ ਹਿਸਾਬ ਕਿਤਾਬ ਲਿਖ ਰਹੀ ਸੀਗੀ। ਐਕਚੁਅਲੀ ਅੱਜ ਸਾਡੇ ਘਰ 'ਚ ਇੱਕ ਬਹੁਤ ਸੋਹਣੀ ਚੀਜ਼ ਅਸੀਂ ਲੈ ਕੇ ਆਏ ਆ।
ਕਾਰੀਗਰ ਲੈ ਕੇ ਆਇਆ। ਐਕਚੁਅਲੀ ਹੁਣ ਉਹ ਸਾਡੇ ਮੈਂਬਰ ਹੀ ਨੇ, ਫੈਮਿਲੀ ਮੈਂਬਰ ਹੀ ਨੇ, ਘਰ 'ਚ ਹੀ ਆਈ ਹੈ ਚੀਜ਼, ਹਨਾ। ਉਹਨੇ ਬਾਈਕ ਖਰੀਦਿਆ ਅੱਜ ਦੇ ਦਿਨ। ਬਹੁਤ ਸੋਹਣਾ ਦਿਨ ਸੀ। ਉਹਨੇ ਮੈਨੂੰ ਪੁੱਛਿਆ, ਦੀਦੀ ਵੀ ਕਿਹੜੇ ਦਿਨ ਖਰੀਦਾਂ, ਹਨਾ। ਫਿਰ ਮੈਂ ਉਹਨੂੰ ਕਿਹਾ ਸੀਗਾ ਵੀ ਸ਼ੁੱਕਰਵਾਰ ਜੁਮੇ ਵਾਲੇ ਦਿਨ ਖਰੀਦ ਲਈਂ। ਐਕਚੁਅਲੀ ਉਹ ਮੁਸਲਿਮ ਨੇ, ਉਹ ਜੁਮਾ ਮੰਨਦੇ ਨੇ, ਹਨਾ। ਮੈਂ ਅਕਸ਼ੈ ਤ੍ਰਿਥੀ ਮੰਨ ਲਿਆ, ਹਨਾ। ਚੀਜ਼ ਇੱਕੋ ਹੈ, ਦਿਨ ਇੱਕੋ ਹੀ ਆ, ਹਨਾ। ਬਹੁਤ ਸੋਹਣੇ ਦਿਨ ਚੀਜ਼ ਆਈ ਆ ਉਹਦੇ ਕੋਲ। ਮੈਂ ਵੀ ਕਿਹਾ ਸੀ, ਮੈਂ ਕਿਹਾ ਤੈਨੂੰ ਇਹ ਵਧਾਵੇ ਫਲਾਵੇ, ਭਾਗਾਂ ਵਾਲੀ ਚੀਜ਼ ਹੋਵੇ ਤੇਰੇ ਲਈ, ਹਨਾ। ਸੋ ਤੁਹਾਨੂੰ ਪਤਾ ਉਹਨੇ ਲੈਣਾ ਵੀ ਕਿੱਥੋਂ ਆ, ਮੇਰੇ ਤੋਂ ਹੀ ਲੈਣਾ, ਹਨਾ, because ਮੇਰੇ ਕੋਲ ਜੌਬ ਕਰਦਾ, ਹਨਾ। ਸੋ ਇਸ ਕਰਕੇ ਉਹਦਾ ਹਿਸਾਬ ਕਿਤਾਬ ਕਰ ਰਹੀ ਸੀਗੀ ਵੀ ਉਹਦੇ ਨਾਲ ਹਿਸਾਬ ਕਿਤਾਬ ਵੀ ਕਰਕੇ ਫਿਰ ਉਹਨੂੰ ਚੱਲ ਉਹ ਦੇਣਾ ਆਪਾਂ ਥੋੜਾ ਜਿਹਾ ਐਡਵਾਂਸ ਦੇਣਾ ਵੀ ਜਿਹਦੇ ਨਾਲ ਉਹਨੇ ਬਾਈਕ ਖਰੀਦਣੀ ਹੈ, ਫਿਰ ਬਾਕੀ ਉਹ ਆਪਣੀ ਕਿਸ਼ਤਾਂ ਵਗੈਰਾ ਕਰ ਲੂਗਾ।
ਸ਼ਾਪਿੰਗ ਕਰਕੇ ਆਏ ਆ ਜਿਹੜੀ, ਉਹ ਦਿਖਾਉਣੀ ਆ ਅੱਜ। ਮੈਂ ਤੁਹਾਨੂੰ ਦੱਸਿਆ ਸੀਗਾ ਕੱਲ ਦੀ ਵੀਡੀਓ ਦੇ ਵਿੱਚ ਵੀ ਅਕਸ਼ੈ ਤ੍ਰਿਥੀ ਲਈ ਕੀ ਕੀ ਸ਼ਾਪਿੰਗ ਕਰਨੀ ਚਾਹੀਦੀ ਆ, ਔਰ ਮੈਂ ਵੀ ਕਰਦੀ ਆ ਇਸ ਚੀਜ਼ ਨੂੰ ਅਮਲ। ਜਿਹੜੇ ਜਿਹੜੇ ਮੈਂ ਟਿਪਸ ਦਿੰਨੀ ਆ, ਉਹ ਮੈਂ ਫੋਲੋ ਜ਼ਰੂਰ ਕਰਦੀ ਆ, ਹਨਾ। ਤੇ ਮੈਂ ਤੁਹਾਨੂੰ ਦਿਖਾਉਣੀ ਆ, ਸੌਰੀ, ਵੀ ਕੀ ਕੀ ਲੈ ਕੇ ਆਇਆ। ਸਭ ਤੋਂ ਪਹਿਲਾਂ ਮਿੱਟੀ ਦਾ ਬਰਤਨ, ਮਿੱਟੀ ਦਾ ਘੜਾ ਲੈ ਕੇ ਆਇਆ। ਚਾਹੇ ਛੋਟਾ ਜਿਹਾ ਲੈ ਕੇ ਆਈ ਆ, ਪਰ ਲੈ ਕੇ ਆਈ ਆ, because ਇਹ ਅੱਜ ਦੇ ਦਿਨ ਸ਼ਗਨ ਹੁੰਦਾ ਹੈ। ਇਹਦਾ ਤੁਹਾਨੂੰ ਰੀਜ਼ਨ ਵੀ ਦਿੰਨੀ ਆ, ਇਹ ਕਿਉਂ ਘੜਾ ਲਿਆ ਜਾਂਦਾ, ਕਿਉਂਕਿ ਜਦੋਂ ਅੰਮ੍ਰਿਤ ਮੰਥਨ ਹੋਇਆ ਸੀਗਾ ਨਾ, ਉਹਦੇ ਵਿੱਚੋਂ ਲਕਸ਼ਮੀ ਮਾਤਾ ਪ੍ਰਗਟ ਹੋਏ ਸੀਗੇ। ਉਹ ਇਦਾਂ ਦਾ ਘੜਾ ਹੀ ਸੀਗਾ ਜਿਹ ਚੋਂ ਲਕਸ਼ਮੀ ਮਾਤਾ ਪ੍ਰਗਟ ਹੋਏ ਸੀਗੇ। ਸੋ ਇਹ ਕੁੰਭ ਵੀ ਕਿਹਾ ਜਾਂਦਾ ਇਹਨੂੰ। ਸੋ ਇਸ ਕਰਕੇ ਘੜਾ, ਕਾਟਨ, ਮੈਂ ਜੋ ਜੋ ਤੁਹਾਨੂੰ ਕੱਲ ਗੱਲਾਂ ਦੱਸੀਆਂ ਸੀਗੀਆਂ, ਇਹ ਚੀਜ਼ਾਂ ਜੇ ਤੁਸੀਂ ਅੱਜ ਖਰੀਦਦੇ ਸੀਗੇ ਨਾ, ਤਾਂ ਸੋਨੇ ਤੇ ਸੁਹਾਗੇ ਵਾਲਾ ਕੰਮ ਹੈ। ਸੋਨੇ ਤੋਂ ਵੀ ਜ਼ਿਆਦਾ ਫਲ ਮਿਲੂਗਾ ਅੱਜ ਦੇ ਦਿਨ ਜੇ ਆਪਾਂ ਇਹ ਚੀਜ਼ਾਂ ਖਰੀਦਾਂਗੇ। ਵੈਸੇ ਤਾਂ ਸੋਨਾ ਚਾਂਦੀ ਖਰੀਦਣਾ ਚਾਹੀਦਾ। ਚਲੋ ਜੇ ਆਪਣੀ ਪਾਕਟ ਅਲਾਉ ਨਹੀਂ ਕਰਦੀ ਤਾਂ ਇਹ ਚੀਜ਼ਾਂ ਵੀ ਆਪਾਂ ਨੂੰ ਖਰੀਦਣੀਆਂ ਚਾਹੀਦੀਆਂ, ਸੋਨੇ ਜਿੰਨਾ ਕੰਮ ਕਰਨਗੀਆਂ। ਕਾਟਨ, ਕਾਟਨ ਇਹਦੇ ਨਾਲ ਆਪਾਂ ਬਣਾਵਾਂਗੇ ਰੂਈ, ਬੱਤੀਆਂ, ਬੱਤੀਆਂ ਤੋਂ ਫਿਰ ਆਪਾਂ ਦੀਪਕ ਜਲਾਇਆ ਕਰਾਂਗੇ। ਪੀਲੀ ਸਰੋਂ ਸਭ ਦੇ ਘਰਾਂ 'ਚ ਹੈਗੀ ਹੈ ਤੁਹਾਡੇ ਤਾਂ, ਪਰ ਥੋੜੀ ਜਿਹੀ 10 ਰੁਪਏ ਦੀ ਬਾਏ ਕਰ ਲਓ, ਜ਼ਿਆਦਾ ਬੈਟਰ ਰਹੂਗੀ। 11 ਕੌੜੀਆਂ, ਇਹ ਸਾਰਾ ਮੈਂ ਅੱਜ ਪੂਜਾ 'ਚ ਸਮਾਨ ਯੂਜ਼ ਕਰੂੰਗੀ। ਚਨੇ ਦੀ ਦਾਲ, ਚਨੇ ਦੀ ਦਾਲ ਵੀਰਵਾਰ ਵਾਲੇ ਦਿਨ ਤੁਹਾਨੂੰ ਪਤਾ ਹੈ ਇਹ ਯੂਜ਼ ਕੀਤੀ ਜਾਂਦੀ ਹੈ। ਵੀਰਵਾਰ ਵਾਲੇ ਦਿਨ ਕੇਲੇ ਦੇ ਜਿਹੜਾ ਪੇੜ ਹੁੰਦਾ ਉੱਥੇ ਵੀ ਆਪਾਂ ਅਰਪਣ ਕਰਦੇ ਹਾਂ। ਜਦੋਂ ਕਥਾ ਪੜ੍ਹਦੇ ਹਾਂ ਉਦੋਂ ਵੀ ਚਨੇ ਦੀ ਦਾਲ ਦਾ ਯੂਜ਼ ਹੁੰਦਾ। ਇਹ ਗੁਰੂ ਗ੍ਰਹਿ ਰਿਪਰੈਜ਼ੈਂਟ ਕਰਦਾ। ਜਿਵੇਂ ਆਪਾਂ ਜੇ ਸੋਨਾ ਘਰ 'ਚ ਲਿਆਉਂਦੇ ਆ, ਉਹ ਵੀ ਆਪਾਂ ਗੁਰੂ ਗ੍ਰਹਿ ਘਰ 'ਚ ਲੈ ਕੇ ਆਉਂਦੇ ਆ। ਇਹ ਸਾਰਾ ਹੋ ਗਿਆ। ਹੁਣ ਬਸ ਮੇਰੀ ਇੱਕ ਪੁਸਤਕ ਰਹਿ ਗਈ, ਵੀ ਕੋਈ ਵੀ ਗ੍ਰੰਥ ਪੁਸਤਕ ਲੈ ਕੇ ਆਉਣੀ ਹੈ, ਉਹ ਮੈਂ ਦੇਖਦੀ ਆ ਵੀ ਮੈਨੂੰ ਕਿਹੜੀ ਪੁਸਤਕ ਦੀ ਲੋੜ ਹੈ। ਸੋ ਆ ਮੇਰੀ ਅੱਜ ਦੀ ਫਾਈਨਲ ਸ਼ਾਪਿੰਗ ਸੀ।
ਸ਼ਾਪਿੰਗ ਤੁਹਾਨੂੰ ਦਿਖਾਤੀ, ਇੱਕ ਚੀਜ਼ ਹੋਰ ਤੁਹਾਨੂੰ ਹੋਰ ਦਿਖਾਉਣੀ ਆ। ਆਹ ਦੇਖ ਲਓ ਸਾਡੇ ਬੱਚੇ
ਮਤਲਬ ਇਹਨਾਂ ਨੇ ਫੋਨ ਤੋਂ ਅੱਖ ਝਮਕਣੀ ਵੀ ਨਹੀਂ ਹੈਗੀ ਦੋਨੋਂ ਜਾਣਿਆਂ ਨੂੰ ਨਾ। ਮੈਂ ਦੇਖ ਕੇ ਹਨਾ, ਮੈਂ ਕਿਹਾ ਵੀ ਮੈਂ ਤੁਹਾਡੀ ਵੀਡੀਓ ਬਣਾਉਣੀ ਆ, ਤੁਹਾਨੂੰ ਇਹ ਵੀ ਨਹੀਂ ਪਤਾ ਵੀ ਦੀਦੀ ਤੁਹਾਡੀ ਵੀਡੀਓ ਬਣਾ ਰਹੇ ਨੇ ਹਨਾ। ਇੰਨਾ ਜ਼ਿਆਦਾ ਸਾਰੇ ਮਗਨ ਹੋ ਜਾਂਦੇ ਨੇ। ਮੈਂ ਕਹਿੰਦੀ ਹਾਂ ਮਤਲਬ ਦੁਪਹਿਰੇ ਦੇਖਣ ਵਾਲਾ ਹੁੰਦਾ, ਜਦੋਂ ਸਾਰੇ ਬੈਠੇ ਹੁੰਦੇ ਆ ਨਾ ਕਮਰੇ 'ਚ, ਸਭ ਦੇ ਹੱਥਾਂ 'ਚ ਆਪਣਾ ਆਪਣਾ ਫੋਨ ਹੁੰਦਾ। ਮੈਂ ਕਹਿੰਦੀ ਹਾਂ ਇੱਕ ਜਾਣੇ ਕੋਲ ਦੋ ਦੋ ਫੋਨ ਹੁੰਦੇ ਨੇ। ਹਨੀਤ ਕੋ ਆਪਦਾ, ਗੁਰਪ੍ਰਤਾਪ ਕੋ ਆਪਦਾ, ਸਿੰਮੀ ਕੋ ਆਪਦਾ, ਸਾਰਿਆਂ ਕੋ ਆਪਦਾ ਆਪਦਾ ਫੋਨ ਹੁੰਦਾ। ਸੋ ਇੱਥੇ ਹੋ ਗਿਆ ਵੈਦਰ ਬਹੁਤ ਸੋਹਣਾ। ਇੰਨੀ ਨੇਰੀ ਆਈ ਸੀ ਇੱਕ ਵਾਰ ਤਾਂ, ਇੰਨੀ ਨੇਰੀ ਆਈ ਸੀ ਨਾ, ਅੱਖਾਂ 'ਚ ਮਿੱਟੀ ਪੈਂਦੀ ਸੀ। ਮੰਮੀ ਨੇ ਕੀ ਕੀਤਾ, ਮੰਮੀ ਨੇ ਸਾਨੂੰ ਸਾਰਿਆਂ ਨੂੰ ਬਾਹਰ ਕੱਢ ਕੇ ਘਰੋਂ ਤੇ ਆਪ ਕੁੰਡੇ ਲਾ ਲਏ। ਮੰਮੀ ਕਹਿੰਦੇ ਮੈਂ ਮਿੱਟੀ ਅੰਦਰ ਨਹੀਂ ਆਉਣ ਦੇਣੀ, ਤੁਸੀਂ ਇੰਜੋਏ ਕਰਨਾ ਵੈਦਰ ਆਪਣਾ ਬਾਹਰ ਖੜ ਕੇ ਕਰੋ। ਸਾਨੂੰ ਸਾਰਿਆਂ ਨੂੰ ਕੁੰਡੀ ਲਾਤੀ ਹਨਾ। ਮੈਂ ਕਿਹਾ ਮੇਰਾ ਨਹੀਂ ਬਾਹਰ ਰਹਿ ਕੇ ਸਰਦਾ ਮੰਮੀ, ਮੈਂ ਤਾਂ ਕੰਮ ਕਰਾਉਣਾ ਐਕਚੁਅਲੀ। ਫਿਰ ਮਾਸਟਰ ਜੀ ਕਹਿੰਦਾ ਵੀ ਲਾਈਟ ਚਲੀ ਜਾਵੇ ਇਹ ਤੋਂ ਪਹਿਲਾਂ ਦੀਦੀ ਮੈਨੂੰ ਕਟਿੰਗਾਂ ਕਰਵਾ ਦਿਓ ਹਨਾ ਸਾਰੇ ਸੂਟਾਂ ਦੀਆਂ, ਕਿਉਂਕਿ ਸੂਟ ਦੇਣੇ ਨੇ ਮੰਡੇ, ਹਰ ਹਾਲਤ 'ਚ ਮੈਂ ਇਹ ਸਾਰੇ ਸੂਟ ਦੇਣੇ ਨੇ ਹਨਾ। ਤੇ ਫਟਾਫਟ ਉਹਨੂੰ ਕਟਿੰਗ ਕਰਵਾਉਣ ਲੱਗੀ ਹੋਈ ਸੀਗੀ। ਮੈਂ ਦੱਸ ਰਹੀ ਸੀ, ਕਿਉਂਕਿ ਨਾਪ ਮੈਂ ਹੀ ਦੱਸਦੀ ਹੁੰਦੀ ਹਾਂ, ਕਿਉਂਕਿ ਮੇਰੇ ਹੀ ਲਿਖਿਆ ਹੋਇਆ, ਮੇਰੇ ਹੱਥ ਦੇ ਨਾਪ ਨੇ, ਤੇ ਇਸ ਕਰਕੇ ਮੈਨੂੰ ਉਹਨੂੰ ਦੱਸਣਾ ਪੈਂਦਾ, because ਇੱਕ ਉਹਦੀ ਭਾਸ਼ਾ ਥੋੜੀ ਜਿਹੀ ਡਿਫਰੈਂਟ ਆਪਣੇ ਨਾਲੋਂ ਹਨਾ, ਯੂਪੀ ਸਾਈਡ ਦਾ, ਇਸ ਕਰਕੇ ਉਹਦੀ ਥੋੜੀ ਭਾਸ਼ਾ ਡਿਫਰੈਂਟ ਹੈ। ਫਿਰ ਉਹਨੂੰ ਔਖਾ ਲੱਗਦਾ, ਮੇਰੀ ਪੰਜਾਬੀ ਨਹੀਂ ਉਹਨੂੰ ਸਮਝ ਆਉਂਦੀ ਹੈਗੀ, ਉਹ ਹਿੰਦੀ ਬੋਲਦਾ, ਇਸ ਕਰਕੇ ਉਹਨੂੰ ਪੰਜਾਬੀ ਨਹੀਂ ਸਮਝ ਆਉਂਦੀ। ਫਿਰ ਇਸ ਕਰਕੇ ਮੈਨੂੰ ਸਾਰਾ ਉਹਨੂੰ ਦੱਸਣਾ ਪੈਂਦਾ ਹੈ ਨਾ। ਕਈ ਵਾਰ ਦੋ ਤਿੰਨ ਵਾਰ ਇੱਕ ਸੂਟ 'ਚ ਸਾਡੀ ਗੜਬੜ ਹੋ ਵੀ ਗਈ ਸੀਗੀ। ਮੈਂ ਉਹਨੂੰ ਕੁਝ ਹੋਰ ਦੱਸੀ ਜਾਵਾਂ, ਉਹ ਕੁਝ ਹੋਰ ਕਰਕੇ ਬਹਿ ਗਿਆ। ਮੈਂ ਕਿਹਾ ਵੀ ਤੂੰ, ਕਹਿੰਦਾ ਤੁਸੀਂ ਉਹ ਕਿਹਾ ਸੀ। ਮੈਂ ਕਿਹਾ ਮੈਂ ਤੈਨੂੰ ਐ ਨਹੀਂ, ਮੈਂ ਇਦਾਂ ਕਿਹਾ ਸੀ ਵੀ ਆਹ ਚੀਜ਼ ਕਰਨੀ ਹੈ ਹਨਾ। ਸੋ ਚਲੋ ਫਿਰ ਬਾਅਦ ਸੈੱਟ ਹੋ ਗਈ ਸੀਗੀ। ਤੇ ਹਨੀਤ ਪਹੁੰਚ ਗਈ ਥੱਲੇ ਹੁਣ ਖੇਡਣ। ਐਕਚੁਅਲੀ ਇਹਨੂੰ ਇਹ ਤਾਂ ਪਤਾ ਨਹੀਂ ਹੈਗਾ ਹਨੀਤ ਨੂੰ ਵੀ ਮੀਂਹ 'ਚ ਨਹਾਈਦਾ ਹੁੰਦਾ ਆ ਨਾ। ਥੋੜਾ ਜਿਹਾ ਆਪਣੇ ਇੱਥੇ ਜਿਵੇਂ ਢਲਾਨ ਹੈ, ਇੱਥੇ ਪਾਣੀ ਖੜ ਗਿਆ, ਖੜ ਜਾਂਦਾ, ਅੱਗੇ ਵੀ ਖੜ ਜਾਂਦਾ ਜਦੋਂ ਟੈਂਕੀ ਓਵਰਫਲੋ ਹੁੰਦੀ ਹੈ ਨਾ, ਉਦੋਂ ਵੀ ਆਪਣਾ ਇੱਥੇ ਪਾਣੀ ਖੜ ਜਾਂਦਾ ਹਨਾ। ਇਹਨੂੰ ਇਹ ਹੋਇਆ ਪਿਆ, ਕਹਿੰਦੀ ਇਹ ਤਾਂ ਮੀਂਹ ਹੈ, ਮੈਂ ਮੀਂਹ 'ਚ ਨਹਾ ਰਹੀ ਹਾਂ ਹਨਾ, ਜੰਪਿੰਗ ਕਰ ਰਹੀ ਹਾਂ। ਫਿਰ ਆਪਣੀ ਫਰੈਂਡ ਨੂੰ ਸੱਦਦੀ ਸੀ, ਕਹਿੰਦੀ ਆ ਜਾ ਪਰੀ ਆਪਾਂ ਜੰਪਿੰਗ ਕਰੀਏ। ਸੋ ਇੰਨੇ 'ਚ ਸਾਡਾ ਦਿਨ ਫਿਨਿਸ਼ ਹੋ ਜਾਂਦਾ, 7 ਵੱਜ ਜਾਂਦੇ ਨੇ। ਫਿਰ ਅਸੀਂ ਘਰੇ ਆਏ। ਘਰੇ ਆ ਕੇ ਇਹ ਨਹੀਂ ਰੋਟੀ ਖਾਂਦੀ, ਇਹ ਤਾਂ ਰਾਈਸ ਲੈ ਕੇ ਆਈ ਸੀ ਆਪਣੇ ਨਾਨੀ ਮੰਮਾ ਤੋਂ। ਨਾਨੀ ਮੰਮਾ ਮੈਨੂੰ ਤਾਂ ਰਾਈਸ ਦੇ ਦਿਓ, ਕਿਉਂਕਿ ਅੱਜ ਅਸੀਂ ਦੁਪਹਿਰੇ ਉੱਧਰ ਰਾਈਸ ਬਣਾਏ ਸੀਗੇ ਤੇ ਮੈਂ ਨਹੀਂ ਰਾਈਸ ਖਾਣੇ ਹੈਗੇ ਕਹਿੰਦੇ। ਫਿਰ ਮੈਂ ਉੱਧਰ ਰੋਟੀ ਪਾਣੀ ਬਣਾ ਕੇ ਆ ਕੇ ਉਰੇ ਰੋਟੀ ਬਣਾ ਕੇ ਫਿਨਿਸ਼ ਕਰਕੇ ਸਾਰਾ ਕੰਮ, ਫਿਰ ਮੈਂ ਤਾਂ ਜਦੀ ਖਾ ਲੈਂਦੀ ਹਾਂ, ਜਦੋਂ ਪੱਕਦੀ ਹੁੰਦੀ ਆ ਨਾ ਰੋਟੀ ਜਦੀ ਖਾ ਲੈਂਦੀ ਹਾਂ, because ਆ ਕੇ ਬਹੁਤ ਭੁੱਖ ਲੱਗਦੀ ਹੈ। ਫਿਰ ਅਮਨ ਜੀ ਥੋੜੀ ਲੇਟ ਖਾਂਦੇ ਨੇ, 9 ਵਜੇ, ਸੋ ਪਿਓ ਧੀ ਰੋਟੀ ਖਾ ਰਹੇ ਨੇ। ਸੋ ਇੱਥੇ ਹੀ ਕਰਦੇ ਹਾਂ ਹੁਣ ਆਪਾਂ ਬਲੌਗ the and. ਪਤਾ ਨਹੀਂ ਮੇਰੇ ਆ ਡਾਰਕ ਸਰਕਲਸ ਕਦੋਂ ਹਟਣਗੇ, ਬਸ ਹੋਈ ਪਈ ਆ ਡਾਰਕ ਸਰਕਲਸ। ਬਾਕੀ ਤਾਂ ਫੇਸ ਦਾ ਹਨਾ ਮੈਂ ਕਰੀਮ ਜੀ ਲਾਈ ਸੀ, ਕਲੀਅਰ ਹੋ ਗਿਆ। ਡਾਰਕ ਸਰਕਲਸ ਬੁਰਾ ਹਾਲ ਹੈ ਮੇਰੇ ਤਾਂ। ਸੋ ਇੱਥੇ ਹੀ ਕਰਦੇ ਆਪਾਂ ਬਲੌਗ the and. ਕੱਲ ਨੂੰ ਮਿਲਦੇ ਹਾਂ ਫੇਰ ਇੱਕ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੱਡਿਆਂ ਨੂੰ ਸਤਿਕਾਰ ਤੇ ਬੱਚਿਆਂ ਨੂੰ ਪਿਆਰ। ਅਸੀਂ ਤਾਂ ਲੜ ਲੜ ਕੇ ਤੁਹਾਨੂੰ ਬਾਏ ਕਰਦੇ ਆ, ਬਾਏ ਨਹੀਂ ਕਰਨ ਨੂੰ ਜੀ ਕਰਦਾ ਦੇਖੋ ਕਿਸੇ ਦਾ ਵੀ ਸਾਡੇ ਚੋਂ। ਅਸੀਂ ਤਾਂ ਆਹ ਸ਼ਰਾਰਤਾਂ, ਛੱਡੋ ਮੈਨੂੰ, ਦੋਨੋਂ ਜਾਣੇ ਤੰਗ ਕੀਤਾ। ਸੋ ਜੇ ਤੁਹਾਨੂੰ ਮੇਰਾ ਬਲੌਗ ਥੋੜਾ ਜਿਹਾ ਵੀ ਵਧੀਆ ਲੱਗਦਾ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਐਂਡ ਸ਼ੇਅਰ ਕਰਿਓ। ਓਏ ਓਕੇ, ਕਹਿ ਦੇ, ਕਹਿ ਦੇ।
ਕਹਿ ਦੇ। ਮੈਂ ਨਹੀਂ ਬੋਲਣਾ ਬਈ, ਅੱਗੇ ਤੋਂ ਇਹਦੀ ਓ ਸੁਣਿਆ ਕਰੋ, ਮੇਰੀ ਕੋਈ ਨਾ ਸੁਣਿਓ। ਸੋ ਬਾਏ, ਗੁੱਡ ਨਾਈਟ ਸਾਰਿਆਂ ਨੂੰ, ਟੇਕ ਕੇਅਰ, ਗੁੱਡ ਨਾਈਟ।